ਸਵੇਰੇ ਉੱਠ ਕੇ, ਇੱਕ ਹਫ਼ਤਾ ਹੋ ਗਿਆ ਸਾਡਾ ਕੰਮ ਹੀ ਨਹੀਂ ਚੱਲ ਰਿਹਾ। ਸਵੇਰੇ ਉੱਠ ਕੇ ਮੈਂ ਬਾਬੇ ਦਾ ਨਾਮ ਲੈ ਕੇ ਇੰਨਾ ਕੁਝ ਬਣਾਉਂਦੀ ਆ, ਕੁਝ ਵੀ ਨਹੀਂ ਚੱਲ ਰਿਹਾ। ਤੇ ਫਿਰ ਮੈਂ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਅੱਗੇ ਅਪੀਲ ਕੀਤੀ ਕਿ ਇੱਕ ਵਾਰੀ ਆਓ, ਖਾ ਕੇ ਤੇ ਦੇਖੋ, ਤੁਹਾਨੂੰ ਸਵਾਦ ਪਤਾ ਲੱਗੂਗਾ ਕਿ ਇਹ ਚੀਜ਼ ਬਣਾ ਰਹੇ ਹਾਂ ਅਸੀਂ। ਮਜਬੂਰੀ ਆ, ਮੇਰੇ ਹਸਬੈਂਡ ਡਿਲੀਵਰੀ ਦਾ ਕੰਮ ਕਰਦੇ ਸੀ, ਉਹਨਾਂ ਦਾ ਪਰਸ ਡਿੱਗ ਗਿਆ ਤੇ ਉਹਨਾਂ ਦੇ ਕੰਪਨੀ ਨੇ ਸੈਲਰੀ ਹੋਲਡ ਕਰਤੀ। ਫਿਰ ਜੋ ਥੋੜੀ ਬਹੁਤ ਸੇਵਿੰਗ ਕੀਤੀ ਹੋਈ ਸੀ ਘਰ, ਉਹਦੇ ਨਾਲ ਅਸੀਂ ਫਿਰ ਇੱਕ ਸੈਟਅਪ ਸ਼ਰਦਾਈ ਦਾ ਸਟਾਰਟ ਕੀਤਾ। ਉਹਦੇ ਨਾਲ ਪੈਸਾ ਜੋੜ ਕੇ ਫਿਰ ਆਹ ਵਾਲਾ ਸੈਟਅਪ ਚਾਲੂ ਕੀਤਾ। ਭੈਣ ਭਰਾ ਕੌਣ ਸਾਥ ਦਿੰਦਾ ਕਿਸੇ ਦਾ? ਮੇਰੇ ਭੈਣ ਭਰਾ ਬਹੁਤ ਛੋਟੇ ਨੇ, ਉਹਨਾਂ ਵਿਚਾਰੇ ਨੇ ਕੀ ਸਾਥ ਦੇਣਾ। ਮੇਰੇ ਮੰਮੀ ਪਾਪਾ ਹੈ ਨਹੀਂਗੇ, ਉਹਨਾਂ ਨੂੰ ਘੱਟੋ ਘੱਟ 15-20 ਸਾਲ ਉਹਨਾਂ ਨੂੰ ਪੂਰੇ ਹੋਏ ਨੂੰ ਹੋ ਗਏ ਨੇ।
ਕਿੰਨੀਆਂ ਉਮੀਦਾਂ ਸੀ ਜਦੋਂ ਇਹ ਸਟਾਰਟਅਪ ਲਾਇਆ ਸੀ, ਇਹ ਸੈੱਟ ਲਾਇਆ ਸੀ ਤੁਸੀਂ, ਕਿੰਨੀਆਂ ਕੁ ਉਮੀਦਾਂ ਸੀ ਕਿ ਹੁਣ ਰੋਜੀ ਰੋਟੀ ਵਧੀਆ ਚੱਲੇਗੀ, ਮਾੜਾ ਸਮਾਂ ਜਿਹੜਾ ਸਾਡਾ ਹੰਢਾਇਆ ਜਾਏਗਾ?
ਬਹੁਤ ਉਮੀਦ ਕਰਕੇ ਲਾਇਆ ਸੀ ਕਿ ਆਪਣਾ ਪੰਜਾਬੀ ਭੈਣ ਭਰਾ ਸਾਡਾ ਸਾਥ ਦਊਗਾ। ਅਸੀਂ ਤਾਂ ਸੈਟਅਪ ਲਗਾਇਆ ਕਿ ਆਣਗੇ, ਸਾਰੇ ਆਣਗੇ, ਖਾ ਕੇ ਜਾਣਗੇ, ਪਰ ਕੋਈ ਨਹੀਂ ਆਇਆ। ਸਾਡੀ ਉਮੀਦਾਂ ਤੇ ਬਹੁਤ।
ਮੈਂ ਵੀ ਬਾਬੇ ਦਾ ਕਰਦਾ ਵਾਂ।
ਕਿਸ ਤਰ੍ਹਾਂ?
ਮੈਂ ਮੰਮੀ ਦਾ ਪੂਰਾ ਕੰਮ ਚੱਲੇ।
ਘਰ ਦੇ ਕਿਰਾਏ ਵੀ ਭਰੀਏ ਤੇ 10-10 ਹਜ਼ਾਰ ਦੁਕਾਨ ਦਾ ਵੀ ਭਰੀਏ। ਹਜੇ ਇੱਥੇ ਕੰਮ ਨਹੀਂ ਚੱਲ ਰਿਹਾ ਤਾਂ ਦੁਕਾਨ ਲੈ ਕੇ ਕੰਮ ਕਰਾਂਗੇ ਤੇ ਉੱਥੇ ਕਿਰਾਏ ਕਿੱਥੇ, ਕਰਜ਼ਾ ਹੇਠ ਆਵਾਂਗੇ। ਤੇ ਇਸ ਕਰਕੇ ਸੜਕ ਦੇ ਕੰਢੇ ਆਪਾਂ ਬੈਠੇ ਹੋਏ ਆ, ਲੋਕਾਂ ਦੇ ਆਸਰੇ ਬੈਠੇ ਹੋਏ ਆ ਕਿ ਲੋਕੀ ਸਪੋਰਟ ਕਰਨਗੇ। ਪੰਜਾਬੀ ਭਰਾ ਸਾਡੇ ਜੋ ਵੀ ਪੰਜਾਬ ਅੰਮ੍ਰਿਤਸਰ 'ਤੇ ਰਹਿੰਦੇ ਨੇ, ਸਾਡੇ ਕੋਲ ਆਓ, ਇੱਕ ਵਾਰੀ ਛਕ ਕੇ ਵੇਖੋ, ਖਾ ਕੇ ਵੇਖੋ, ਇੱਕ ਟਰਾਈ ਕਰਕੇ ਵੇਖੋ, ਨਾ ਸਵਾਦ ਲੱਗੇ ਤੇ ਨਾ ਆਇਓ ਭਾਵੇਂ। ਜੋ ਵੀ ਬਾਬਾ ਦਿੰਦਾ ਉਹ ਅਸੀਂ ਉੱਤੇ ਬੜਾ ਖੁਸ਼ ਰਹਿੰਦੇ ਆ। ਤੇ ਬਸ ਇਹ ਹੈ ਕਿ ਸਾਡਾ ਕੰਮ ਚਲਾਓ, ਸਾਨੂੰ ਸਪੋਰਟ ਕਰੋ। ਇੱਕ ਪਲੇਟ, ਦੋ ਪਲੇਟ, 20 ਰੁਪਏ, 30 ਰੁਪਏ, ਜੋ ਜਿਹਦੇ ਕੋਲ ਜਿੰਨੀ ਗੁੰਜਾਇਸ਼ ਹੈਗੀ ਉਹ ਸਾਡੇ ਕੋਲ ਖਾ ਕੇ ਜਾਓ।
ਤੁਸੀਂ ਜੁੜੇ ਹੋ scroll punjab ਟੀਵੀ ਨਾਲ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ ਜਿੱਥੇ ਕਿ ਬੀਏ ਪਾਸ ਭੈਣ ਵੱਲੋਂ ਆਪਣਾ ਸਟਾਰਟਅਪ ਲਾਇਆ ਗਿਆ ਹੈ। ਸਟਾਰਟਅਪ ਲਾਉਣ ਤੋਂ ਬਾਅਦ ਵੀ ਉਹਨਾਂ ਦੀ ਰੋਜੀ ਰੋਟੀ ਵਧੀਆ ਨਹੀਂ ਚੱਲ ਰਹੀ, ਤਾਂ ਭੈਣ ਨੇ ਰੋ ਰੋ ਕੇ ਅਪੀਲ ਲਾਈ ਸੀ ਵੀਡੀਓ ਦੇ ਵਿੱਚ, ਤਾਂ ਅਸੀਂ ਵੀ ਇੱਥੇ ਪਹੁੰਚੇ ਹਾਂ। ਤਾਂ ਇਹ ਸਟਾਰਟਅਪ ਲਾਇਆ ਆਪਣਾ ਹੀ ਜਿਹੜਾ ਇਹਨਾਂ ਨੇ, ਪਰ ਫਿਰ ਵੀ ਰੋਜੀ ਰੋਟੀ ਇਹਨਾਂ ਦੀ ਵਧੀਆ ਤਰ੍ਹਾਂ ਨਹੀਂ ਚੱਲ ਰਹੀ। ਪਤੀ ਦੇ ਮਾੜਾ ਸਮਾਂ ਆਇਆ ਤਾਂ ਆਪਣੇ ਜੀਵਨ ਸਾਥੀ ਦਾ ਸਾਥ ਦੇਣ ਵਾਸਤੇ ਇਸ ਭੈਣ ਨੇ ਇਹ ਸੈਟਅਪ ਲਾਇਆ ਹੈ। ਬੀਏ ਦੀ ਪੜ੍ਹਾਈ ਕੀਤੀ ਹੈ, ਪੜ੍ਹਾਈ ਤੋਂ ਬਾਅਦ ਵੀ ਰੇਹੜੀ ਲਾਉਣੀ ਪੈ ਰਹੀ ਹੈ ਰੋਡ ਦੇ ਉੱਪਰ। ਮਜਬੂਰੀਆਂ ਬਣ ਜਾਂਦੀਆਂ ਨੇ, ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਜਦੋਂ ਰੇਹੜੀ ਲਾਉਣੀ ਪੈਂਦੀ ਆ ਜਾਂ ਸਟਾਰਟਅਪ ਲਾਉਣਾ ਪੈਂਦਾ, ਉਹ ਵੀ ਆਪਣੇ ਜੀਵਨ ਸਾਥੀ ਦੇ ਨਾਲ। ਤੇ ਇਹਨਾਂ ਦੇ ਜੀਵਨ ਸਾਥੀ ਵੀ ਆਪਣਾ ਸਟਾਰਟਅਪ ਲਾ ਕੇ ਬੈਠੇ ਹੋਏ ਨੇ, ਫਿਰ ਵੀ ਹਾਲਾਤ ਇੰਨੇ ਕਿ ਬੁਰੇ ਨੇ ਕਿ ਰੋਜੀ ਰੋਟੀ ਪੂਰੀ ਤਰ੍ਹਾਂ ਨਹੀਂ ਚੱਲ ਰਹੀ। ਬਹੁਤ ਤਰ੍ਹਾਂ ਮਾੜੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਹੈ। ਤਾਂ ਇਸ ਭੈਣ ਦੀ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ ਰੋ ਰੋ ਕੇ ਅਪੀਲ ਲਾ ਰਹੀ ਹੈ ਕਿ ਪੰਜਾਬੀਓ ਤੁਹਾਡੇ ਸਾਥ ਦੀ ਲੋੜ ਹੈ। ਇਸ ਸਟਾਰਟਅਪ ਤੇ ਪ੍ਰਵਾਸੀ ਵੀਰ ਤਾਂ ਪਹੁੰਚ ਰਹੇ ਨੇ ਪਰ ਪੰਜਾਬੀ ਭਰਾ ਨਹੀਂ ਪਹੁੰਚ ਰਹੇ। ਤਾਂ ਭੈਣ ਨਾਲ ਗੱਲਬਾਤ ਕਰਦੇ ਹਾਂ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣੇ ਮੇਰੀਏ, ਕੀ ਨਾਮ ਆ ਤੁਹਾਡਾ ਤੇ ਕਿੰਨਾ ਪੜ੍ਹੇ ਹੋ ਤੁਸੀਂ?
ਮੇਰਾ ਨਾਮ ਸੁਮਨਦੀਪ ਹੈ, ਮੈਂ ਬੀਏ ਕੀਤੀ ਹੋਈ ਹੈ, ਉਹ ਵੀ ਡਬਲ ਹਿੰਦੀ ਤੋਂ।
ਕੀ ਮਜਬੂਰੀਆਂ ਬਣੀਆਂ ਨੇ ਕਿ ਤੁਹਾਨੂੰ ਵੀਡੀਓ ਪਾਉਣੀ ਪਈ, ਉਹ ਵੀ ਸੋਸ਼ਲ ਮੀਡੀਆ ਤੇ, ਤੇ ਰੋਂਦੇ ਹੋਏ ਅਪੀਲ ਲਾ ਰਹੇ ਹੋ ਜੇ ਪੰਜਾਬੀਓ ਤੁਹਾਡੇ ਸਾਥ ਦੀ ਲੋੜ ਹੈ?
ਕਿਉਂਕਿ ਸਵੇਰੇ ਉੱਠ ਕੇ ਇੱਕ ਹਫਤਾ ਹੋ ਗਿਆ ਸਾਡਾ ਕੰਮ ਹੀ ਨਹੀਂ ਚੱਲ ਰਿਹਾ। ਸਵੇਰੇ ਉੱਠ ਕੇ ਮੈਂ ਬਾਬੇ ਦਾ ਨਾਮ ਲੈ ਕੇ ਇੰਨਾ ਕੁਛ ਬਣਾਉਂਦੀ ਹਾਂ, ਕੁਛ ਵੀ ਨਹੀਂ ਚੱਲ ਰਿਹਾ। ਤੇ ਫਿਰ ਮੈਂ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਅੱਗੇ ਅਪੀਲ ਕੀਤੀ ਕਿ ਇੱਕ ਵਾਰੀ ਆਓ, ਖਾ ਕੇ ਤੇ ਦੇਖੋ, ਤੁਹਾਨੂੰ ਸਵਾਦ ਪਤਾ ਲੱਗੂਗਾ ਕਿ ਇਹ ਚੀਜ਼ ਬਣਾ ਰਹੇ ਹਾਂ ਅਸੀਂ। ਜਦੋਂ ਤੱਕ ਆਓਗੇ ਨਹੀਂ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਬਣਿਆ ਕੀ ਇੱਥੇ।
ਇਹ ਭੈਣੇ ਮਜਬੂਰੀਆਂ ਕੀ ਨੇ ਕਿ ਰੋਡ ਦੇ ਉੱਪਰ ਹੀ ਆਪਣਾ ਸਟਾਰਟਅਪ ਲਾਉਣਾ ਪਿਆ ਤੁਹਾਨੂੰ?
ਮਜਬੂਰੀ ਆ, ਮੇਰੇ ਹਸਬੈਂਡ ਡਿਲੀਵਰੀ ਦਾ ਕੰਮ ਕਰਦੇ ਸੀ, ਉਹਨਾਂ ਦਾ ਪਰਸ ਡਿੱਗ ਗਿਆ ਤੇ ਉਹਨਾਂ ਦੇ ਕੰਪਨੀ ਨੇ ਸੈਲਰੀ ਹੋਲਡ ਕਰਤੀ। ਫਿਰ ਜੋ ਥੋੜ੍ਹੀ ਬਹੁਤ ਸੇਵਿੰਗ ਕੀਤੀ ਹੋਈ ਸੀ ਘਰ, ਉਹਦੇ ਨਾਲ ਅਸੀਂ ਫਿਰ ਇੱਕ ਸੈਟਅਪ ਸ਼ਰਦਾਈ ਦਾ ਸਟਾਰਟ ਕੀਤਾ। ਉਹਦੇ ਨਾਲ ਪੈਸਾ ਜੋੜ ਕੇ ਫਿਰ ਆਹ ਵਾਲਾ ਸੈਟਅਪ ਚਾਲੂ ਕੀਤਾ।
ਤਾਂ ਜਦੋਂ ਮਾੜਾ ਸਮਾਂ ਆਉਂਦੇ ਆ ਤੇ ਆਂਦੇ ਆਪਣਿਆਂ ਨੂੰ ਜ਼ਰੂਰ ਅਜਮਾ ਲੈਣਾ ਚਾਹੀਦਾ, ਤੇ ਮਾੜਾ ਸਮਾਂ ਤੁਹਾਡੇ ਤੇ ਆਇਆ, ਤੁਹਾਡੇ ਆਪਣਿਆਂ ਨੇ ਬਾਂਹ ਨਹੀਂ ਫੜੀ, ਭੈਣ ਭਰਾਵਾਂ ਨੇ ਸਾਥ ਨਹੀਂ ਦਿੱਤਾ?
ਭੈਣ ਭਰਾ ਕੌਣ ਸਾਥ ਦਿੰਦਾ ਕਿਸੇ ਦਾ? ਮੇਰੇ ਭੈਣ ਭਰਾ ਬਹੁਤ ਛੋਟੇ ਨੇ, ਉਹਨਾਂ ਵਿਚਾਰੇ ਨੇ ਕੀ ਸਾਥ ਦੇਣਾ। ਮੇਰੇ ਮੰਮੀ ਪਾਪਾ ਹੈ ਨਹੀਂ ਗੇ, ਉਹਨਾਂ ਨੂੰ ਘੱਟੋ ਘੱਟ 15-20 ਸਾਲ ਉਹਨਾਂ ਨੂੰ ਪੂਰੇ ਹੋਏ ਨੂੰ ਹੋ ਗਏ ਨੇ। ਤੇ ਪਤਾ ਹੀ ਹੈ, ਅਗਰ ਪਾਪਾ ਦੀ ਡੈਥ ਹੋ ਜਾਏ ਤੇ ਰਿਸ਼ਤੇਦਾਰੀ ਵੈਸੇ ਹੀ ਉਹਨਾਂ ਦੀ ਖਤਮ ਹੋ ਜਾਂਦੀ ਹੈ। ਪਰ ਮੇਰੇ ਨਾਨਕੇ ਨੇ, ਉਹਨਾਂ ਨੇ ਮੇਰੇ ਛੋਟੇ ਭੈਣ ਭਰਾਵਾਂ ਨੂੰ ਸੰਭਾਲਿਆ ਹੋਇਆ।
ਤੇ ਭੈਣੇ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ ਅਤੇ ਕਿਵੇਂ ਚੱਲ ਰਿਹਾ?
ਬਸ ਅਸੀਂ ਮੈਂਬਰ ਤਿੰਨ ਮੈਂਬਰ ਹਾਂ ਖਾਲੀ, ਮੇਰੀ ਬੇਟੀ ਹੈ, ਮੇਰੇ ਹਸਬੈਂਡ ਤੇ ਮੈਂ।
ਤੇ ਬੇਟੀ ਤੁਹਾਡੀ ਪੜ੍ਹਦੀ ਹੈ? ਕਿਹੜੀ ਕਲਾਸ 'ਚ ਪੜ੍ਹਦੀ ਹੈ?
ਮੇਰੀ ਬੇਟੀ UKG 'ਚ ਪੜ੍ਹਦੀ ਹੈ ਜੇ, ਪੜ੍ਹਾਈ 'ਚ ਬਹੁਤ ਤੇਜ਼ ਹੈ ਉਹ, ਤੇ ਮੈਂ ਚਾਹੁੰਦੀ ਹਾਂ ਕਿ ਉਹਨੂੰ ਫਿਊਚਰ ਬੈਸਟ ਤੋਂ ਬੈਸਟ ਮਿਲੇ।
ਪਰ ਭੈਣੇ, ਮੈਂ ਦੇਖ ਰਿਹਾ ਕਿ ਬੇਟੀਆਂ ਇੱਥੇ ਬੈਠੀ ਹੈ ਨਾਲ ਤੁਹਾਡੀ, ਧੁੱਪ ਇੰਨੀ ਆ, ਤਪਦੀ ਧੁੱਪ ਆ, ਤਾਂ ਤਪਦੀ ਧੁੱਪ ਦੇ ਵਿੱਚ ਤੁਸੀਂ ਬਿਟੀਆ ਧੀ ਰਾਣੀ ਨੂੰ ਇੱਥੇ ਬਿਠਾਇਆ ਹੋਇਆ ਨਾਲ।
ਮਜਬੂਰੀ ਹੈ, ਇਕੱਲੇ ਵੀ ਘਰ ਛੱਡ ਕੇ ਆਉਂਦੇ ਹਾਂ, ਪਰ ਵਿਚਾਰੀ ਇਕੱਲੀ ਵੀ ਘਰ ਬੋਰ ਹੋ ਜਾਂਦੀ ਹੈ। ਉਸ ਤੋਂ ਬਾਅਦ ਤਾਂ ਹੀ ਕਰਕੇ 2 ਮਿੰਟ ਵਾਸਤੇ ਲੈ ਵੀ ਆਉਂਦੇ ਹਾਂ, ਥੋੜ੍ਹਾ ਦਿਲ ਨੂੰ ਸਕੂਨ ਜਿਹਾ ਮਿਲਦਾ ਕਿ ਸਾਹਮਣੇ ਤਾਂ ਹੈਗੀ ਹੈ। ਫਿਰ ਘਰ ਛੱਡ ਕੇ ਆਉਂਦੇ ਹਾਂ, ਫਿਰ ਸਾਰਾ ਦਿਨ ਧਿਆਨ ਉਹਦੇ ਵੱਲ ਰਹਿੰਦਾ। ਇੱਕ ਇੱਧਰ ਕੰਮ ਵੱਲ ਵੀ ਰਹਿੰਦਾ ਕਿ ਇੱਧਰ ਵੀ ਕੁਛ ਨਹੀਂ ਵਿਕ ਰਿਹਾ, ਤੇ ਆਪਣੇ ਬੱਚੇ ਨੂੰ ਵੀ ਇਕੱਲਾ ਘਰ ਛੱਡਿਆ ਹੋਇਆ।
ਤਾਂ ਕਿੰਨੀਆਂ ਉਮੀਦਾਂ ਸੀ ਜਦੋਂ ਇਹ ਸਟਾਰਟਅਪ ਲਾਇਆ ਸੀ, ਇਹ ਸੈੱਟ ਲਾਇਆ ਸੀ ਤੁਸੀਂ, ਕਿੰਨੀਆਂ ਕੁ ਉਮੀਦਾਂ ਸੀ ਕਿ ਹੁਣ ਰੋਜੀ ਰੋਟੀ ਵਧੀਆ ਚੱਲੇਗੀ, ਮਾੜਾ ਸਮਾਂ ਜਿਹੜਾ ਸਾਡਾ ਹੰਢਾਇਆ ਜਾਏਗਾ?
ਬਹੁਤ ਉਮੀਦ ਕਰਕੇ ਲਾਇਆ ਸੀ ਕਿ ਆਪਣਾ ਪੰਜਾਬੀ ਭੈਣ ਭਰਾ ਸਾਡਾ ਸਾਥ ਦਊਗਾ। ਅਸੀਂ ਤਾਂ ਸੈਟਅਪ ਲਗਾਇਆ ਕਿ ਆਉਣਗੇ, ਸਾਰੇ ਆਉਣਗੇ, ਖਾ ਕੇ ਜਾਣਗੇ, ਪਰ ਕੋਈ ਨਹੀਂ ਆਇਆ। ਸਾਡੀ ਉਮੀਦਾਂ ਤੇ ਬਹੁਤ ਪਾਣੀ ਫਿਰਿਆ।
ਆਂਦੇ ਜੀ ਬੰਦਾ ਉਦੋਂ ਰੋਂਦਾ ਹੈ ਜਦੋਂ ਦਰਦ ਹੱਦ ਤੋਂ ਵੱਧ ਵੱਧ ਜਾਂਦਾ ਹੈ, ਤਾਂ ਇੰਨਾ ਜਿਹੜਾ ਦਰਦ ਪੈ ਗਿਆ ਭੈਣੇ ਤੇ ਤੁਹਾਨੂੰ ਰੋਣਾ ਪਿਆ, ਜੇ ਦੁਨੀਆ ਦੇ ਸਾਹਮਣੇ ਅਪੀਲ ਲਾਉਣੀ ਪਈ। ਜੇ ਸੈਟਅਪ ਲਾਇਆ ਤਾਂ ਹੌਲੀ ਹੌਲੀ ਚੱਲ ਹੀ ਜਾਣਾ, ਕੋਈ ਨਹੀਂ। ਤਾਂ ਕਿਉਂ ਇੰਨਾ ਰੋਣਾ ਆਇਆ ਤੁਹਾਨੂੰ?
ਰੋਣਾ ਇੱਕ ਹਫ਼ਤੇ ਤੋਂ ਉੱਤੇ ਹੀ ਹੋ ਗਿਆ ਲਗਾਏ ਨੂੰ ਸੈਟਅਪ, ਕੁਛ ਹੀ ਨਹੀਂ ਚੱਲਿਆ, ਸਾਰਾ ਦਿਨ ਵੇਸਟ ਜਾਂਦਾ। 100 ਰੁਪਏ ਦੀ ਸੇਲ, 100 ਰੁਪਏ ਦੀ ਸੇਲ। ਉਹ ਤੋਂ ਇਲਾਵਾ ਤੇ ਰੋਣਾ ਹੀ ਆਏਗਾ ਨਾ ਕਿ ਇੰਨਾ ਸਮਾਨ ਸਾਡਾ ਬਣਾਉਂਦੇ ਹਾਂ ਤੇ ਸਾਨੂੰ ਮੁੱਲ ਨਹੀਂ ਮਿਲਦਾ ਮਿਹਨਤ ਦਾ।
ਮਤਲਬ ਕਿ ਜਿਹੜੀ ਮਿਹਨਤ ਦੀ ਪੂੰਜੀ ਸੀ ਉਹ ਇਸ ਸੈਟਅਪ ਤੇ ਲਾਤੀ ਤੁਸੀਂ ਆਪਣੀ।
ਹਾਂਜੀ, ਆਪਣੀ ਮਿਹਨਤ ਦੀ ਪੂੰਜੀ ਆ ਸੈਟਅਪ ਤੇ ਲਾਈ ਹੈ, ਤਾਂ ਵੀ ਨਾ ਚੱਲੇ ਤੇ ਦੁੱਖ ਤੇ ਹੁੰਦਾ ਹੀ ਹੈ ਨਾ।
ਸਵੇਰੇ ਕਿੰਨੇ ਵਜੇ ਆ ਜਾਂਦੇ ਹੋ ਤੇ ਕਿੰਨੇ ਵਜੇ ਤਾਈਂ ਹੁੰਦੇ ਹੋ ਤੁਸੀਂ?
ਅਸੀਂ ਸਵੇਰੇ 10 ਵਜੇ ਤੱਕ ਇੱਥੇ ਆ ਜਾਂਦੇ ਹਾਂ ਤੇ ਸ਼ਾਮ 7 ਵਜੇ ਤੱਕ ਹੁੰਦੇ ਹਾਂ।
ਤੇ ਭੈਣੇ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਪ੍ਰਵਾਸੀ ਵੀਰ ਹੀ ਪਹੁੰਚਦੇ ਨੇ ਇੱਥੇ, ਤਾਂ ਕਿੰਨਾ ਕੁ ਸੇਲ ਹੋ ਜਾਂਦੀ ਰੋਜ਼ ਦੀ?
ਸੇਲ ਹੋਈ ਮੈਂ ਕਿੰਨੀ, ਉਹ 10-10 ਰੁਪਏ ਦੇ ਖਾ ਕੇ ਜਾਂਦੇ ਨੇ। ਉਹ ਵੀ ਪੁੱਛਦੇ ਨੇ ਮਿਲ ਜਾਏਗਾ, ਤੇ ਮੈਂ ਮਨਾ ਨਹੀਂ ਕਰਦੀ, ਮੈਂ ਉਹਨਾਂ ਨੂੰ ਦੇ ਦਿੰਦੀ ਹਾਂ ਕਿ ਕੋਈ ਨਹੀਂ, ਖਾ ਕੇ ਜਾਓ।
ਪਰ ਕੀ ਵਜ੍ਹਾ ਮੰਨਦੇ ਹੋ, punjabi ਦਾ ਆਂਦੇ ਜਿਹੜਾ ਚੀਜ਼ ਵਧੀਆ ਹੁੰਦੀ, ਸਵਾਦ ਹੁੰਦੀ ਹੈ, ਉੱਥੇ ਟੁੱਟ ਕੇ ਪੈ ਜਾਂਦੇ ਨੇ, ਤਾਂ ਜੇ ਤੁਹਾਡੀ ਚੀਜ਼ ਸਵਾਦ ਹੈ ਇੰਨੀ ਵਧੀਆ ਤਾਂ ਕਿਉਂ ਨਹੀਂ ਪਹੁੰਚ ਰਹੇ ਇੱਥੇ ਤੱਕ?
ਉਹਨਾਂ ਨੇ ਟਰਾਈ ਨਹੀਂ ਕੀਤਾ ਨਾ। ਇੱਕ ਵਾਰੀ ਆਣਗੇ, ਖਾ ਕੇ ਦੇਖਣਗੇ, ਤਾਂ ਤੇ ਉਹਨਾਂ ਨੂੰ ਪਤਾ ਲੱਗੇਗਾ ਨਾ ਕਿ ਅਸੀਂ ਕੁਆਲਿਟੀ ਤੇ ਕੁਆਂਟੀਟੀ ਬਹੁਤ ਵਧੀਆ ਦੇ ਰਹੇ ਹਾਂ ਹਰ ਚੀਜ਼ ਦੀ। ਕੋਈ ਆਉਂਦਾ ਹੀ ਨਹੀਂ ਸਾਡੇ ਕੋਲ।
ਤਾਂ ਸਵੇਰੇ ਉੱਠਦੇ ਹੋ, ਰੱਬ ਦਾ ਨਾਮ ਜਪਦੇ ਹੋ, ਕਿੰਨੀ ਕੁ ਰੱਬ ਤੇ ਉਮੀਦਾਂ ਹੁੰਦੀਆਂ ਜੀ ਅੱਜ ਸਾਡੀ ਦਿਹਾੜੀ ਵਧੀਆ ਪੈ ਜਾਣੀ ਆ, ਅੱਜ ਰੱਬ ਦਾ ਨਾਮ ਅਸੀਂ ਫਿਰ ਜਪ ਰਹੇ ਹਾਂ, ਰੋਜ਼ਾਨਾ ਨਾਮ ਜਪੀਦਾ, ਤਾਂ ਕਿੰਨੀਆਂ ਕੁ ਉਮੀਦਾਂ ਹੁੰਦੀਆਂ ਜੀ ਅੱਜ ਸਾਡੀ ਦਿਹਾੜੀ ਬਹੁਤ ਵਧੀਆ ਪਏਗੀ?
ਅਸੀਂ ਡੇਲੀ ਸਵੇਰੇ ਮੈਂ ਤੇ ਬਾਬੇ ਦਾ ਨਾਮ ਲੈ ਕੇ ਅਰਦਾਸ ਕਰਕੇ ਕੰਮ ਬਣਾਉਣਾ ਚਾਲੂ ਕਰਦੀ ਹਾਂ ਸਾਰਾ। ਉਸ ਤੋਂ ਬਾਅਦ ਘਰੋਂ ਨਿਕਲਦੇ ਅਰਦਾਸ ਕਰਦੀ ਹਾਂ ਕਿ ਬਾਬਾ, ਕੱਲ੍ਹ ਤੇ ਕੁਛ ਨਹੀਂ ਹੋਇਆ, ਪਰ ਅੱਜ ਤੇ ਕਰ ਦਿਓ। ਉਮੀਦਾਂ ਤੇ ਬਾਬੇ ਤੋਂ ਨਹੀਂ ਹਾਰੀਆਂ, ਪਰ ਜਦੋਂ ਵਿਹਲੇ ਇੱਥੋਂ ਪੂਰਾ ਸਮਾਨ ਇੱਥੋਂ ਲੈ ਕੇ ਜਾਂਦੀ ਹਾਂ ਨਾ, ਤੇ ਬਾਬੇ ਤੇ ਫਿਰ ਬੜੀ ਨਾਰਾਜ਼ਗੀ ਵੀ ਹੁੰਦੀ ਹੈ ਕਿ ਬਾਬਾ ਸੁਣਦਾ ਨਹੀਂ ਸਾਡੀ।
ਉਮੀਦਾਂ ਟੁੱਟ ਜਾਂਦੀਆਂ ਨੇ ਕਿ ਯਾਰ ਅੱਜ ਫਿਰ ਮਿਹਨਤ ਲਾਈ ਸੀ, ਅੱਜ ਫਿਰ ਸਮਾਨ ਸਾਡਾ ਵੇਸਟ ਹੋਇਆ, ਅੱਜ ਫਿਰ ਡੋਲਣਾ ਪਿਆ ਸਮਾਨ।
ਬਹੁਤ ਜ਼ਿਆਦਾ ਉਮੀਦਾਂ ਟੁੱਟਦੀਆਂ ਨੇ ਸਾਡੀਆਂ ਕਿ ਸਮਾਨ ਫਿਰ ਬਹੁਤ ਜ਼ਿਆਦਾ ਵੇਸਟ ਚਲਾ ਗਿਆ।
ਤਾਂ ਭੈਣੇ, ਬੱਚੇ ਵੀ ਸੰਭਾਲਣੇ, ਪੜ੍ਹਾਉਣੇ ਵੀ ਆ, ਫਿਰ ਇਹ ਇੱਥੇ ਵੀ ਤੁਸੀਂ ਆਪ ਬਣਾ ਕੇ ਲਿਆਉਂਦੇ ਹੋ, ਤਾਂ ਕਿਵੇਂ ਸਾਰਾ ਮੈਨੇਜ ਹੁੰਦਾ ਸੀ?
ਹੁਣ ਉਹ ਤੇ ਬਾਬੇ ਨੇ ਬਸ ਆਪਣੀ ਬਖਸ਼ੀ ਹੋਈ ਹੈ ਤਾਕਤ, ਤਾਂ ਸਾਰਾ ਕੁਝ ਸਵੇਰੇ ਤੜਕੇ ਉੱਠ ਕੇ ਰਾਤ ਨੂੰ 12 ਵਜੇ ਤੱਕ ਸਾਰਾ ਕੰਮ ਕਰਕੇ ਸੌਂਦੀ ਹਾਂ ਮੈਂ।
ਬੀਏ ਦੀ ਪੜ੍ਹਾਈ ਹੈ, ਤਾਂ ਸੋਚਿਆ ਸੀ ਕਿ ਬੀਏ ਪੜ੍ਹਾਈ ਤੋਂ ਬਾਅਦ ਵੀ ਰੇਹੜੀ ਲਾਉਣੀ ਪਏਗੀ, ਸੈਟਅਪ ਲਾਉਣਾ ਪਏਗਾ ਰੋਡ ਦੇ ਉੱਤੇ?
ਅੱਜ ਕੱਲ੍ਹ ਪੜ੍ਹਾਈ ਦਾ ਕੋਈ ਮੁੱਲ ਹੀ ਨਹੀਂ ਰਹਿ ਗਿਆ। ਜਿੰਨਾ ਮਰਜ਼ੀ ਪੜ੍ਹਾਈ ਕਰ ਲਓ, ਕੁਛ ਨਹੀਂ ਮਿਲਦੀ ਨੌਕਰੀਆਂ ਵਧੀਆ।
ਤਾਂ ਚਲੋ, ਜੀਵਨ ਸਾਥੀ ਦਾ ਸਾਥ ਦੇ ਰਹੇ ਹੋ, ਬਹੁਤ ਵਧੀਆ, ਕਿਉਂਕਿ ਦੋ ਪਹੀਏ ਨੇ ਜੀਵਨ ਦੇ ਵਿੱਚ, ਸਾਥ ਦੇ ਰਹੇ ਹੋ ਤੁਸੀਂ। ਪਰ ਕਿਸ ਤਰ੍ਹਾਂ ਦਾ ਰਹਿੰਦਾ ਜਦੋਂ ਦੋਵੇਂ ਹੀ ਵਿਹਲੇ ਬੈਠ ਕੇ ਚੱਲ ਜਾਂਦੇ ਹੋ ਰਾਤ ਨੂੰ, ਜਦੋਂ ਜਾਂਦੇ ਹੋ ਬੱਚੀ ਦੇ ਨਾਲ, ਤਾਂ ਮਿਹਨਤ ਨਹੀਂ ਮਿਲਦੀ, 100 ਰੁਪਈਏ ਨਾਲ ਤਾਂ ਅੱਜ ਕੱਲ੍ਹ ਮੇਰੇ ਖਿਆਲ ਨਾਲ ਰੋਜੀ ਰੋਟੀ ਨਹੀਂ ਚੱਲਦੀ।
ਬਸ ਆਹ ਹੈ ਕਿ ਮੈਨੂੰ ਉਹਨਾਂ ਦਾ ਸਾਥ ਬਹੁਤ ਹੈ, ਕਿਉਂਕਿ ਉਹਨਾਂ ਨੇ ਮੇਰੇ ਪੇਰੈਂਟਸ ਤੋਂ ਬਾਅਦ ਉਹਨਾਂ ਨੇ ਮੇਰਾ ਬਹੁਤ ਖਿਆਲ ਰੱਖਿਆ। ਮੈਂ ਝੂਠ ਨਹੀਂ ਕਹਿੰਦੀ, ਉਹਨਾਂ ਨੇ ਮੇਰੀ ਹਰ ਇੱਕ ਰੀਝ ਪੂਰੀ ਕੀਤੀ ਹੈ। ਹੁਣ ਤੱਕ ਮੈਨੂੰ ਉਹਨਾਂ ਨੇ ਸੰਭਾਲਿਆ ਤੇ ਮੈਂ ਉਹਨਾਂ ਦਾ ਸਾਥ ਕਿਉਂ ਨਾ ਦੇਵਾਂ? ਮੈਂ ਉਹਨਾਂ ਦੇ ਸਾਥ ਇਸ ਕਰਕੇ ਖੜ੍ਹੀ ਹਾਂ ਕਿਉਂਕਿ ਉਹਨਾਂ ਨੇ ਮੇਰਾ ਬਹੁਤ ਸਪੋਰਟ ਕੀਤੀ ਹੈ।
ਤੇ ਭੈਣੇ, ਕੀ ਵੇਚ ਰਹੇ ਹੋ ਇੱਥੇ? ਬਹੁਤ ਸਾਰੇ punjabi ਵੀਰ ਨੇ, ਦੂਰ ਦੁਰਾਡੇ ਤੋਂ ਵੀ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ, ਕੀ ਵੇਚ ਰਹੇ ਹੋ ਤੁਸੀਂ, ਉਹ ਜ਼ਰੂਰ ਦੱਸ ਦਿਓ।
ਆਹ ਮੇਰੀ ਡਿਸ਼ ਹੈ ਮਨਚੂਰੀਅਨ ਵਾਲੇ ਛੋਲੇ। ਇੱਕ ਵਾਰੀ ਟਰਾਈ ਜੋ ਕਰੇਗਾ, ਜ਼ਰੂਰ ਆਏਗਾ ਬਾਰ ਬਾਰ ਇੱਥੇ। ਇੱਕ ਵਾਰੀ ਆਓ ਤੇ ਸਹੀ, ਟਰਾਈ ਤੇ ਕਰਕੇ ਦੇਖੋ।
ਜੀ, ਹੋਰ ਕੀ ਵੇਚ?
ਹੋਰ ਆਪਣੇ ਹੈਗੇ ਮਸਾਲੇ ਵਾਲੇ ਰਾਜਮਾ, ਆਹ ਦੇਖੋ।
ਜੀ,
ਕਹਿੰਦੇ ਨੇ ਨਾ, ਖੁਸ਼ਬੂ ਤੋਂ ਹੀ ਖੁਦ ਦੇਖ ਸਕਦੇ ਹੋ, ਖੁਸ਼ਬੂ ਕਿੰਨੀ ਅੱਛੀ ਹੁੰਦੀ ਜਦੋਂ ਖੋਲਦੇ ਨੇ। ਤੇ ਨਾਲ ਹੈਗੀ ਰਾਈਸ, ਉਹ ਵੀ ਕੋਈ ਨਾਰਮਲ ਨਹੀਂ, ਵਧੀਆ ਵਾਲੀ ਰਾਈਸ ਯੂਜ਼ ਕਰਦੇ ਹਾਂ ਅਸੀਂ।
ਤਾਂ ਜ਼ਰੂਰ ਜੀ, ਇਸ ਭੈਣ ਨੇ ਬੜੀਆਂ ਉਮੀਦਾਂ ਨਾਲ ਆਪਣਾ ਸਟਾਰਟਅਪ ਲਾਇਆ ਹੈ, ਰੇਹੜੀ ਲਾਈ ਹੈ ਕਿ ਇੱਥੇ ਰੇਹੜੀ ਦੇ ਇਹਨਾਂ ਦੀ ਰੋਜੀ ਰੋਟੀ ਚੱਲੇਗੀ। ਤਾਂ ਪਰ ਸਵੇਰੇ ਆਉਂਦੇ ਨੇ ਤਾਂ ਰਾਤ ਪੈ ਜਾਂਦੀ ਹੈ, ਤਾਂ ਪੰਜਾਬੀ ਤਾਂ ਆਂਦੇ ਪਹੁੰਚਦੇ ਨਹੀਂ ਇੱਥੋਂ ਤਾਈਂ। ਜੇ ਪ੍ਰਵਾਸੀ ਵੀਰ ਲੈਂਦੇ ਨੇ ਥੋੜ੍ਹਾ ਬਹੁਤ ਸਮਾਨ, 10-20 ਰੁਪਏ ਦਾ ਸਮਾਨ ਲੈਂਦੇ ਨੇ, 100-150 ਰੁਪਈਆ ਦਿਹਾੜੀ ਮਿਲਦੀ ਏ, ਤਾਂ ਉਸ ਨਾਲ ਪਰਿਵਾਰ ਨਹੀਂ ਚੱਲਦਾ, ਬੱਚੀ ਵੀ ਪੜ੍ਹਾਉਣੀ ਆ। ਤਾਂ ਇਹ ਬੱਚੀ ਹੈ ਬੜੀ ਪਿਆਰੀ, ਤਾਂ ਇਹ ਵੀ ਇੱਥੇ ਬੈਠ ਜਾਂਦੀ ਹੈ, ਜਦੋਂ ਛੁੱਟੀ ਹੁੰਦੀ ਆ ਤਾਂ ਇੱਥੇ ਆ ਜਾਂਦੀ ਹੈ ਆਪਣੇ ਮਾਂ-ਬਾਪ ਦੇ ਨਾਲ। ਧੀ ਰਾਣੀਆਂ, ਧੀਆਂ ਬਹੁਤ ਪਿਆਰੀਆਂ ਹੁੰਦੀਆਂ ਨੇ। ਧੀਆਂ ਤਾਂ ਵੈਸੇ ਹੀ ਰੱਬ ਉਹਨਾਂ ਨੂੰ ਦਿੰਦਾ ਹੈ ਜਿਨ੍ਹਾਂ ਨੂੰ ਪਾਲਣ ਦੀ ਹਿੰਮਤ ਹੁੰਦੀ ਹੈ ਧੀਆਂ ਨੂੰ। ਤਾਂ ਇਸ ਧੀ ਦੇ ਮਾਪੇ ਵੀ ਜਿਹੜੇ ਨੇ ਆਪਣਾ ਮਿਹਨਤ ਨਾਲ ਪਰਿਵਾਰ ਪਾਲ ਰਹੇ ਨੇ। ਤਾਂ ਬੇਟਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਸੈਲਫੀ ਕੋਲ।
ਸਹਿਜਦੀਪ। ਸਹਿਜਦੀਪ, ਪੜ੍ਹਦੇ ਹੋ ਤੁਸੀਂ?
ਯੈਸ, ਪੜ੍ਹਦਾ ਮੈਂ।
ਕਿਹੜੀ ਕਲਾਸ 'ਚ?
UKG।
ਤੇ ਮੈਨੂੰ ਇਹ ਦੱਸੋ ਸਹਿਜਦੀਪ, ਰੋਜ਼ਾਨਾ ਆਉਂਦੇ ਹੋ ਮੰਮੀ ਨੂੰ ਇੱਥੇ ਮਿਲਣ?
ਜੀ, ਮੈਨੂੰ ਮਿਲਦਾ ਹੁੰਦਾ, ਮੈਂ ਜਾਂਦਾ ਨਹੀਂ ਆ। ਮੈਨੂੰ ਰਸਤਾ ਨਹੀਂ ਪਤਾ ਹੁੰਦਾ।
ਅੱਛਾ।
ਪਾਪਾ ਆ ਜਾਂਦੇ ਆ ਮੈਨੂੰ ਲੈਣੇ ਵਾਸਤੇ।
ਅੱਛਾ, ਤੁਹਾਨੂੰ ਰਸਤਾ ਨਹੀਂ ਪਤਾ ਹੁੰਦਾ, ਫਿਰ ਪਾਪਾ ਲੈਣ ਆਉਂਦੇ ਆ। ਪਾਪਾ ਲੈ ਕੇ ਆਉਂਦੇ ਇੱਥੇ?
ਮੈਂ ਇੱਥੇ ਬਹਿ ਜਾਂਦਾ, ਉਹ ਪਾਪਾ ਨਾ ਫੋਨ ਦੇਖਦਾ ਥੋੜ੍ਹੀ ਦੇਰ ਬਾਅਦ, ਫਿਰ ਤੇ ਮੰਮਾ ਨਾ ਕੰਮ ਕਰਨੇ ਲੱਗ ਜਾਂਦਾ ਵਾ।
ਤਾਂ ਤੁਸੀਂ ਵੀ ਮੰਮਾ ਨਾਲ ਹੱਥ ਵਟਾਉਂਦੇ ਹੋ, ਚੀਜ਼ਾਂ ਬਣਾਉਂਦੇ ਹੋ ਤੁਸੀਂ? ਕੀ ਬਣਾਉਂਦੇ ਹੋ?
ਯੈਸ, ਮੈਨੂੰ ਆਂਦਾ ਨਹੀਂ ਕੁਛ ਮਾਰੇ, ਮੈਂ ਬਸ ਹੈਲਪ ਕਰ ਲੈਂਦਾ। ਘਰ ਜਾ ਕੇ ਮੈਂ ਸਾਰੇ ਭਾਂਡੇ ਰੱਖਦਾ ਹਾਂ, ਫਿਰ ਤੇ ਹੈਲਪ ਕਰਕੇ ਫਿਰ ਰੱਖ ਕੇ ਸਾਰੇ ਭਾਂਡੇ ਰੱਖਦਾ।
ਅੱਛਾ, ਤੁਸੀਂ ਹੈਲਪ ਕਰਦੇ ਹੋ ਮੰਮਾ ਨਾਲ, ਭਾਂਡੇ ਧੋ ਦਿੰਦੇ ਹੋ, ਭਾਂਡੇ ਰੱਖ ਦਿੰਦੇ ਹੋ। ਤਾਂ ਮੰਮਾ ਤੁਹਾਡੀ ਬਹੁਤ ਮਿਹਨਤ ਕਰਦੇ ਆ ਨਾ?
ਯੈਸ।
ਬੜੀ ਮਿਹਨਤ ਕਰਦੇ ਨੇ, ਹਨਾ?
ਬਹੁਤ ਮਿਹਨਤ ਕਰਦੇ ਆ। ਫਿਰ ਤੇ ਮੰਮਾ ਦੇ ਹੱਥ ਮੈਂ ਮਨਚੂਰੀਅਨ ਛੋਲੇ ਖਾਂਦਾ ਵਾਂ।
ਅੱਛਾ, ਮੰਮਾ ਦੇ ਬਣਾਏ ਹੋਏ ਹੱਥ ਦੇ ਮਨਚੂਰੀਅਨ ਛੋਲੇ ਖਾਂਦੇ ਹੋ ਤੁਸੀਂ, ਸਵਾਦ ਬਣਾਉਂਦੇ ਨੇ?
ਯੈਸ, ਸਵਾਦ ਮਾਰਦੇ ਆ।
ਤੇ ਬਾਬਾ ਜੀ ਨੂੰ ਅਰਦਾਸ ਕਰਦੇ ਹੋ ਤੁਸੀਂ ਕਿ ਬਾਬਾ ਜੀ ਸਾਨੂੰ ਵਧੀਆ ਰਹਿਣ ਬਸੇਰਾ ਦਿਓ, ਅਸੀਂ ਜਿੱਥੇ ਰਹਿੰਦੇ ਹਾਂ ਸਾਡਾ ਆਪਣਾ ਘਰ ਹੋਵੇ?
ਮੈਂ ਵੀ ਬਾਬੇ ਅਰਦਾਸ ਕਰਦਾ ਵਾਂ।
ਕਿਸ ਤਰ੍ਹਾਂ?
ਮੈਂ ਮੰਮੀ ਦਾ ਪੂਰਾ ਕੰਮ ਚੱਲੇ, ਪੂਰਾ ਖਤਮ ਰਗੜਾ ਹੋਏ, ਮੰਮਾ ਦਾ ਹੀ ਪੂਰੇ ਖਤਮ ਹੋਏ।
ਹਾਂ, ਕਿਆ ਬਾਤ ਹੈ। ਤੇ ਮੰਮਾ ਦਾ ਪੂਰੇ ਜਿਹੜੇ ਮਨਚੂਰੀਅਨ ਆ ਸੇਲ ਹੋ ਜਾਣ, ਵਧੀਆ ਪੈਸੇ ਮਿਲ ਜਾਣ, ਹੈਂ?
ਹਾਂਜੀ, ਮੰਮੀ ਦੇ ਪੂਰੇ ਸਾਰੇ ਖਤਮ ਹੋ ਜਾਏ, ਪੂਰੇ ਪੈਸੇ ਮਿਲेंगे।
ਮੰਮਾ ਧੁੱਪ ਦੇ ਵਿੱਚ ਹੀ ਰੇਹੜੀ ਲਾਉਂਦੇ ਹਨਾ?
ਮੈਂ ਧੁੱਪ ਤੇ ਲੇਡੀ ਲਾਉਂਦੇ ਆ, ਮੈਂ ਆ ਜਾਂਦਾ ਥੋੜੀ ਦੇਰ ਵਾਸਤੇ।
ਤਾਂ ਤੁਸੀਂ ਕੀ ਬਣਨਾ ਵੱਡੇ ਹੋ ਕੇ?
ਮੈਂ ਬਾਬੇ, ਮੈਂ ਤਾਂ ਬਣਾ ਬਾਬੇ।
ਬਾਬੇ ਬਣਨਾ ਹੈ। ਆਹੋ, ਤਾਂ ਬਾਬਾ ਜੀ ਨੂੰ ਤੁਸੀਂ ਅਰਦਾਸ ਕਰਦੇ ਹੋ, ਬਾਬਾ ਜੀ ਕਿ ਸਾਡੀ ਜ਼ਰੂਰ ਸੁਣਵਾਈ ਹੋਵੇ, ਸਾਡੀ ਮਿਹਨਤ ਦਾ ਜ਼ਰੂਰ ਮੁੱਲ ਮਿਲੇ, ਅਰਦਾਸ ਕਰ ਦਿਓ।
ਬਾਬਾ ਜੀ ਸਿੰਘ ਕਰਦਾ ਮੰਮੀ ਦਾ ਪੂਰਾ ਕੰਮ ਹੋਏ।
ਤਾਂ ਜ਼ਰੂਰ ਜੀ, ਇਹ ਧੀ ਰਾਣੀ ਬੜੀ ਪਿਆਰੀ ਹੈ।
ਰੱਬ ਦਾ ਨਾਮ ਲੈਣ ਵਾਲਾ ਪਰਿਵਾਰ ਹੈ, ਬਾਣੀ ਅਤੇ ਬਾਣੇ ਨਾਲ ਜੁੜਿਆ ਹੋਇਆ ਹੈ। ਤਾਂ ਧੀ ਰਾਣੀ ਹੈ ਜਿਹੜੀ, ਚਾਹੇ ਉਮਰ 5.5 ਸਾਲ ਹੈ, ਪਰ ਮਾਂ ਦਾ ਦਰਦ ਵੰਡਾਉਂਦੀ ਹੈ, ਹੱਥ ਵਟਾਉਂਦੀ ਹੈ, ਅਰਦਾਸ ਵੀ ਕਰਦੀ ਹੈ ਰੋਜ਼ਾਨਾ। ਕੀ ਕੀ ਬੋਲਣਾ ਚਾਹੁੰਦੇ ਜਿਹੜੇ ਤੁਹਾਨੂੰ ਦੇਖ ਰਹੇ ਨੇ? ਕੋਈ ਦੱਸਣਾ ਚਾਹੁੰਦੇ ਉਹਨਾਂ ਨੂੰ ਆਪਣੇ ਦਿਲ ਦੀ ਚੀਜ਼? ਕੀ ਲੈਣਾ ਤੁਸੀਂ?
ਮੈਂ ਕੁਛ ਨਹੀਂ ਲੈਂਦਾ ਮੈਂ।
ਕੁਝ ਨਹੀਂ ਲੈਣਾ? ਕੋਈ ਚੀਜ਼ ਲੈਣੀ ਤੁਸੀਂ?
ਨਹੀਂ।
ਹਾਂ।
ਮੈਂ ਪਾਪਾ ਤੋਂ ਹੀ ਲੈਂਦਾ ਵਾਂ ਚੀਜ਼ ਬਸ।
ਅੱਛਾ, ਤੁਸੀਂ ਬਾਬਾ ਜੀ ਤੋਂ ਲੈਂਦੇ ਹੋ? ਤਾਂ ਜ਼ਰੂਰ ਜੀ, ਇਹ ਬਹੁਤ ਪਿਆਰੀ ਧੀ ਹੈ ਸਾਡੀ, ਬਾਬਾ ਜੀ ਤੋਂ ਆਂਦੇ ਅਸੀਂ ਲੈਣੀ ਹੈ ਚੀਜ਼, ਤਾਂ ਜ਼ਰੂਰ ਬਾਬਾ ਜੀ ਤੁਹਾਡੀ ਸੁਣਵਾਈ ਕਰਨਗੇ। ਤਾਂ ਰੱਬਾ ਜ਼ਰੂਰ ਇਹੋ ਜਿਹੇ ਪਰਿਵਾਰਾਂ ਦੀ ਸੁਣਵਾਈ ਹੋਣੀ ਵੀ ਚਾਹੀਦੀ ਹੈ। ਤੁਹਾਡੇ ਤੇ ਵਿਸ਼ਵਾਸ ਨਾਲ ਹੀ ਇਹਨਾਂ ਨੇ ਆਪਣਾ ਸਟਾਰਟਅਪ ਲਾਇਆ, ਰੇਹੜੀ ਲਾਈ ਹੈ। ਤਾਂ ਸਵੇਰੇ ਆ ਜਾਂਦੇ ਨੇ, ਸ਼ਾਮੀ ਆਉਂਦੇ ਨੇ, ਪਰ ਵਿਹਲੇ ਹੀ ਆਂਦੇ ਮੁੜਨਾ ਪੈਂਦਾ ਜੀ, ਸਮਾਨ ਸਾਡਾ ਸੇਲ ਨਹੀਂ ਹੁੰਦਾ। ਤਾਂ ਪੰਜਾਬੀਆਂ ਦੇ Punjab ਦੇ ਵਿੱਚ ਪੰਜਾਬੀਆਂ ਦੇ ਪਿਆਰ ਦੀ ਲੋੜ ਹੈ, ਕਿਉਂਕਿ ਪੰਜਾਬੀ ਹੀ ਨੇ ਜਿਹੜੇ ਡੁੱਬਦੇ ਦਾ ਬੇੜਾ ਤਾਰ ਦਿੰਦੇ ਨੇ। ਤਾਂ ਜੇ Punjab ਦੇ ਵਿੱਚ ਹੀ ਅਸੀਂ ਆਪਣੇ ਭੈਣ ਭਰਾਵਾਂ ਦਾ ਸਾਥ ਨਹੀਂ ਦਿੱਤਾ ਤਾਂ ਫਿਰ ਜ਼ਰੂਰਤ ਨਹੀਂ ਹੈ ਸਾਨੂੰ ਮੱਥੇ ਟੇਕਣ ਦੀ, ਕਿਉਂਕਿ ਇਹਨਾਂ ਦੇ ਪਰਿਵਾਰਾਂ ਤਾਈਂ ਪਹੁੰਚ ਜਾਵਾਂਗੇ, ਤਿਲ ਫੁੱਲ ਸੇਵਾ ਦੇਵਾਂਗੇ, ਇਹਨਾਂ ਤੋਂ ਥੋੜ੍ਹਾ ਬਹੁਤਾ ਸਮਾਨ ਲੈ ਲਈਏ ਤਾਂ ਇਹਨਾਂ ਨਾਲ ਇਹਨਾਂ ਦੀ ਰੋਜੀ ਰੋਟੀ ਚੱਲਦੀ ਹੈ। ਤਾਂ ਭਾਈ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਭਾਈ ਸਾਹਿਬ ਵੀ ਮਿਹਨਤ ਕਰ ਰਹੇ ਨੇ। ਮੀਆਂ ਬੀਵੀ ਜਿਹੜਾ ਆਪਣਾ ਮਿਹਨਤ ਨਾਲ ਪਰਿਵਾਰ ਪਾਲ ਰਹੇ ਨੇ, ਪਤੀ ਪਤਨੀ ਜੀਵਨ ਦੇ ਸਾਥੀ ਨੇ ਤੇ ਜੀਵਨ ਦਾ ਸਾਥ ਨਿਭਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਭਾਈ ਮਨਪ੍ਰੀਤ ਜੀ ਜਿਹੜੇ ਕਿ ਠੰਡੇ ਮਿੱਠੇ ਜਲ ਦੀ ਸਰਦਾਈ ਲਾਉਂਦੇ ਨੇ ਤੇ ਆਪਣਾ ਪਰਿਵਾਰ ਚਲਾਉਂਦੇ ਨੇ। ਤਾਂ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੀ ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ।
ਭਾਈ ਸਾਹਿਬ, ਕੀ ਮਜਬੂਰੀਆਂ ਬਣ ਗਈਆਂ ਜੇ ਜੀਵਨ ਸਾਥੀ ਵੀ ਤੁਹਾਡੇ ਨਾਲ ਸਟਾਰਟਅਪ ਲਾ ਲਿਆ ਰੋਡ ਦੇ ਉੱਪਰ ਹੀ, ਆਂਦੇ ਬੀਏ ਪੜ੍ਹੀ ਆ ਸਾਡੀ ਭੈਣ ਹੈ, ਬੀਏ ਪੜ੍ਹਨ ਤੋਂ ਬਾਅਦ ਵੀ ਰੋਡ ਦੇ ਉੱਪਰ ਸਟਾਰਟਅਪ ਲਾਉਂਦੀ।
ਬਾਬਾ ਜੀ, ਬਸ ਘਰ ਦੀ ਮਜਬੂਰੀਆਂ ਕਰਕੇ, ਚੰਗਾ ਟਾਈਮ ਵੀ ਹੈਗਾ ਸੀ ਤਾਂ ਵੀ ਸਾਥ ਦਿੱਤਾ, ਅੱਜ ਮਾੜਾ ਟਾਈਮ ਆਇਆ, ਨੌਕਰੀ ਮੇਰੀ ਚਲੀ ਗਈ ਸੀ ਕਿਸੇ ਕਾਰਨ, ਪੈਸੇ ਪੂਸੇ ਮੇਰੇ ਡਿੱਗ ਗਏ ਸੀ ਤੇ ਨੌਕਰੀ ਕੰਪਨੀਆਂ ਨੇ ਇਮੀਡੀਏਟਲੀ ਕੱਢਤਾ, ਤਨਖਾਹਾਂ ਹੋਲਡ ਕਰ ਲਈਆਂ ਤੇ ਘਰ ਦੇ ਕਿਰਾਏ ਤੇ ਉਹ ਵੇਖਦੇ ਹੋਏ, ਖਰਚੇ ਵੇਖਦੇ ਹੋਏ ਤੇ ਨਾਲ ਨਿਕਲੀ ਕਿ ਬਈ ਆਪਾਂ ਕੋਈ ਲਾਉਂਦੇ ਹਾਂ ਸੜਕਾਂ ਤੇ, ਮਤਲਬ ਕੋਈ ਦੁਕਾਨ ਲੈਣ ਦੀ ਇਹ ਹੈਸੀਅਤ ਹੈ ਨਹੀਂ ਕਿ ਘਰ ਦੇ ਕਿਰਾਏ ਵੀ ਭਰੀਏ ਤੇ 10-10 ਹਜ਼ਾਰ ਦੁਕਾਨ ਦਾ ਵੀ ਭਰੀਏ। ਹਜੇ ਇੱਥੇ ਕੰਮ ਨਹੀਂ ਚੱਲ ਰਿਹਾ ਤਾਂ ਦੁਕਾਨ ਲੈ ਕੇ ਕੰਮ ਕਰਾਂਗੇ ਤੇ ਉੱਥੇ ਕਿਰਾਏ ਕਿੱਥੇ, ਕਰਜ਼ਾ ਹੇਠ ਆਵਾਂਗੇ। ਤੇ ਇਸ ਕਰਕੇ ਸੜਕ ਦੇ ਕੰਢੇ ਆਪਾਂ ਬੈਠੇ ਹੋਏ ਹਾਂ, ਲੋਕਾਂ ਦੇ ਆਸਰੇ ਬੈਠੇ ਹੋਏ ਹਾਂ ਕਿ ਲੋਕੀ ਸਪੋਰਟ ਕਰਨਗੇ। ਪੰਜਾਬੀ ਭਰਾ ਸਾਡੇ ਜੋ ਵੀ Punjab ਅੰਮ੍ਰਿਤਸਰ 'ਚ ਰਹਿੰਦੇ ਨੇ, ਸਾਡੇ ਕੋਲ ਆਓ, ਇੱਕ ਵਾਰੀ ਛਕ ਕੇ ਵੇਖੋ, ਖਾ ਕੇ ਵੇਖੋ, ਇੱਕ ਟਰਾਈ ਕਰਕੇ ਵੇਖੋ, ਨਾ ਸਵਾਦ ਲੱਗੇ ਤੇ ਨਾ ਆਇਓ ਭਾਵੇਂ, ਪਰ ਇੱਕ ਵਾਰੀ ਬੇਨਤੀ ਹੈਗੀ, ਅਪੀਲ ਹੈਗੀ ਹੈ ਕਿ ਇੱਕ ਵਾਰੀ ਸਾਡੇ ਕੋਲ ਜ਼ਰੂਰ ਆਓ, ਟੇਸਟ ਕਰੋ ਸ਼ਰਦਾਈ ਵੀ ਤੇ ਸਾਡਾ ਰਾਜਮਾ ਚੌਲ, ਛੋਲੇ ਚੌਲ, ਪ੍ਰਸ਼ਾਦੇ ਸਭ ਕੁਝ ਘਰ ਤੋਂ ਬਣ ਕੇ ਤਾਜ਼ਾ ਤਾਜ਼ਾ ਆਉਂਦਾ। ਤੇ ਬਸ ਇਹੀ ਅਪੀਲ ਹੈਗੀ ਹੈ ਮੇਰੀ ਕਿ ਜ਼ਰੂਰ।
ਆਂਦੇ ਜੇ ਧੀਆਂ ਜਿਹੜੀਆਂ ਬਾਪ ਨੂੰ ਬੜੀਆਂ ਪਿਆਰੀਆਂ ਹੁੰਦੀਆਂ ਨੇ ਤੇ ਬਾਪ ਚਾਹੁੰਦਾ ਜੇ ਆਪਣੀ ਧੀ ਨੂੰ ਰਾਣੀਆਂ ਦੀ ਤਰ੍ਹਾਂ ਪਾਲੇ, ਪਰ ਤੁਹਾਡੀ ਧੀ ਬਹੁਤ ਪਿਆਰੀ ਹੈ, ਤੁਹਾਡੇ ਨਾਲ ਇਸੇ ਧੁੱਪ ਦੇ ਵਿੱਚ ਬੈਠੀ ਹੋਈ ਹੈ। ਕਿੰਨੇ ਕੁ ਸੁਪਨੇ ਸਜਾਏ ਇਸ ਧੀ ਵਾਸਤੇ?
ਬਹੁਤ ਸੁਪਨੇ ਸਜਾਏ ਬਾਬਾ ਜੀ, ਤਾਂ ਹੀ ਕਰਕੇ ਬੈਠੇ ਹਾਂ, ਤਾਂ ਹੀ ਦੋਨੋਂ ਜੀ ਜੀ ਤੋੜ ਮਿਹਨਤ ਕਰ ਰਹੇ ਆ ਕਿ ਬਈ ਕੱਲ੍ਹ ਨੂੰ ਇਹਦਾ ਫਿਊਚਰ ਹੈਗਾ ਉਹ ਸਿਕਿਉਰ ਕਰੀਏ, ਇਹਦੀ ਪਰਵਰਿਸ਼ ਅੱਗੇ ਬੱਚੇ ਵਿਆਹ ਸ਼ਾਦੀ ਪੜ੍ਹਾਈ ਲਿਖਾਈ ਬਹੁਤ ਕਰਾਉਣੀ ਹੈ ਕਿ ਉਹਨੇ ਹੁਣ ਸੁਪਨਾ ਹੈਗਾ ਉਹ ਬਾਬੇ ਵੱਲ, ਹੁਣ ਕਹਿੰਦੀ ਤੁਹਾਨੂੰ ਕਹਿੰਦੀ ਹੈ ਕਿ ਬਾਬਾ ਬਣਨਾ ਹੈ। ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਨਾਲ ਬੜਾ ਪਿਆਰ ਹੈਗਾ ਇਹਨੂੰ, ਤੇ ਉਹਨਾਂ ਵੱਲ ਵੇਖਦੀ ਹੈ ਕਿ ਮੈਂ ਵੀਰ ਜੀ ਬਾਬਾ ਜੀ ਵਰਗਾ ਬਣਨਾ, ਉਹਨਾਂ ਵਰਗਾ ਬਣਨਾ ਮੈਂ ਕੁਝ।
ਬੜੀ ਸਿਆਣੀ ਹੈ ਧੀ। ਮੈਂ ਕਿਹਾ ਕੀ ਚਾਹੀਦਾ? ਆਂਦੀ ਨਹੀਂ, ਮੈਨੂੰ ਤੁਹਾਡੇ ਤੋਂ ਨਹੀਂ ਚਾਹੀਦਾ, ਉਸ ਰੱਬ ਤੋਂ ਚਾਹੀਦਾ ਹੈ।
ਰੱਬ ਤੋਂ ਇਹਨੂੰ ਇਹੀ ਸਿਖਾਇਆ ਕਿ ਜੋ ਮੰਗਣਾ ਉਹ ਬਾਬਾ ਦੀਪ ਸਿੰਘ ਗੁਰੂ ਰਾਮਦਾਸ ਤੋਂ ਮੰਗਣਾ ਤੇ ਉਹਨੇ ਹੀ ਲੈ ਕੇ ਦੇਣਾ। ਇਹਨੂੰ ਕੋਈ ਵੀ ਇਹੀ ਚੀਜ਼ ਲੈ ਕੇ ਦਿੰਦੇ ਆ ਤੇ ਇਹਨੂੰ ਇਹ ਨਹੀਂ ਕਿ ਇਹ ਲੈ ਕੇ ਦਿੱਤੀ, ਉਹ ਬਾਬੇ ਨੇ ਲੈ ਕੇ ਦਿੱਤੀ ਤੈਨੂੰ। ਹਾਂਜੀ, ਬਾਬੇ ਨੇ ਲੈ ਕੇ ਦਿੱਤੀ ਆ। ਬਾਬੇ ਦੀ ਸੇਵਾ ਹਰ ਥਾਂ ਇਹਨੇ ਗੁਰਬਾਣੀ ਆਪਣਾ ਗੁਰੂ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ ਜਿੱਥੇ ਇਹਨੂੰ ਟਾਈਮ ਲੱਗਣਾ, ਤੇ ਕਿਤੇ ਨਹੀਂ ਜਾਣਾ, ਗੁਰਦੁਆਰੇ ਜਾਣਾ, ਆਪਣੇ ਸਿੱਖ ਕੌਮ, ਕੋਈ ਮੋਰਚਾ, ਕੋਈ ਫਤਿਹ, ਕੋਈ ਵੀ ਕਿਤੇ ਇਹੋ ਜਿਹੀ ਚੀਜ਼ ਲੱਗੀ ਹੈ ਮੈਨੂੰ ਉੱਥੇ ਲੈ ਕੇ ਚੱਲੋ, ਮੈਨੂੰ ਬਾਕੀ ਕਿਤੇ ਹੋਰ ਨਹੀਂ ਜਾਣਾ, ਮੈਨੂੰ ਗੁਰਦੁਆਰੇ ਇਹੋ ਜਿਹੀ ਥਾਵਾਂ ਜਾਣਾ ਜੋ ਸਾਡਾ ਸਿੱਖ ਪੰਥ ਜਾਂ ਕੌਮ ਨਾਲ ਰਿਲੇਟਡ ਹੈਗਾ, ਉੱਥੇ ਇਹਨੇ ਜਾਣਾ ਹੁੰਦਾ ਜੀ।
ਭਾਈ ਸਾਹਿਬ, ਕੀ ਅਪੀਲ ਲਾਉਣੀ ਚਾਹੁੰਦੇ ਹੋ? ਪੰਜਾਬੀ ਤਾਂ ਹਮੇਸ਼ਾ ਉੱਥੇ ਪਹੁੰਚ ਜਾਂਦੇ ਨੇ ਜਿੱਥੇ ਵੱਡੀਆਂ ਵੱਡੀਆਂ ਮੁਸੀਬਤਾਂ ਹੁੰਦੀਆਂ ਨੇ, ਆਂਦੇ ਮੋਢਾ ਲਾ ਦਿੰਦੇ ਨੇ ਪੰਜਾਬੀ ਤਾਂ ਪਹਾੜ ਵੀ ਤਾਂ ਨੂੰ ਲੈ ਜਾਂਦੇ ਨੇ। ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ? ਆਪਾਂ ਤਾਂ Punjab ਦੇ ਵਿੱਚ ਰਹਿੰਦੇ ਆ, ਪੰਜਾਬੀਆਂ ਦੇ ਨਾਲ ਰਹਿੰਦੇ ਆ, ਕੀ ਅਪੀਲ ਲਾਉਣੀ ਚਾਹੁੰਦੇ?
ਬਸ ਜੀ, ਪੰਜਾਬੀਆਂ ਤੋਂ ਬਸ ਇਹੀ ਅਪੀਲ ਹੈਗੀ ਹੈ ਮੇਰੀ ਕਿ ਸਾਡੇ ਕੋਲ ਇੱਕ ਵਾਰੀ ਆਓ, ਸਾਡਾ ਸਪੋਰਟ ਕਰੋ, ਸਾਥ ਦਿਓ। ਕਿਸੇ ਚੀਜ਼ ਦੀ ਸਾਨੂੰ ਲੋੜ ਨਹੀਂ ਹੈਗੀ, ਨਾ ਮਾਇਆ ਧੇਲਾ, ਕਿਸੇ ਚੀਜ਼ ਦੀ ਸਾਨੂੰ ਲੋੜ ਨਹੀਂ ਹੈਗੀ ਹੈ। ਗੁਰੂ ਮਹਾਰਾਜ ਦੀ ਬੜੀ ਕਿਰਪਾ, ਜੋ ਵੀ ਬਾਬਾ ਦਿੰਦਾ ਉਹ ਅਸੀਂ ਉੱਤੇ ਬੜਾ ਖੁਸ਼ ਰਹਿੰਦੇ ਆ। ਤੇ ਬਸ ਇਹ ਹੈ ਕਿ ਸਾਡਾ ਕੰਮ ਚਲਾਓ, ਸਾਨੂੰ ਸਪੋਰਟ ਕਰੋ। ਇੱਕ ਪਲੇਟ, ਦੋ ਪਲੇਟ, 20 ਰੁਪਏ, 30 ਰੁਪਏ, ਜੋ ਜਿਹਦੇ ਕੋਲ ਜਿੰਨੀ ਗੁੰਜਾਇਸ਼ ਹੈਗੀ ਉਹ ਸਾਡੇ ਕੋਲ ਖਾ ਕੇ ਜਾਓ, ਛਕ ਕੇ ਜਾਓ। ਤੇ ਬਸ ਇੰਨੀ ਕੋਈ ਸਾਡੀ ਅਪੀਲ ਹੈਗੀ ਤੇ ਇੰਨੀ ਕੋਈ ਸਾਨੂੰ ਸੇਵਾ ਚਾਹੀਦੀ ਹੈ, ਹੋਰ ਕੋਈ ਲੋੜ ਨਹੀਂ।
ਐਡਰੈਸ ਦੱਸ
ਐਡਰੈਸ ਸ਼ਹੀਦਾਂ ਸਾਹਿਬ ਤੋਂ ਗਰਵਾਲੀ ਗੇਟ ਵੱਲ ਆਪਾਂ ਆਉਂਦੇ ਹਾਂ, ਸੀ ਡਿਵੀਜ਼ਨ ਥਾਣੇ ਸਾਹਮਣੇ ਆਪਾਂ ਬੈਠੇ ਹੋਏ ਹਾਂ ਤੇ ਪੰਜ ਪੀਰ ਦਰਗਾਹ ਹੈਗੀ, ਉਹਦੇ ਨਾਲ ਹੀ ਆਪਾਂ ਪੈਰਾ ਲਾਇਆ ਹੋਇਆ। ਦੋਨੋਂ ਚੀਜ਼ ਸ਼ਰਦਾਈ ਦਾ ਵੀ ਤੇ ਛੋਲੇ ਚੌਲ, ਰਾਜਮਾ ਚੌਲ ਵੀ ਆਪਾਂ ਇੱਥੇ ਲਾਏ ਹੋਏ ਨੇ। ਤੇ ਇੱਕ ਵਾਰੀ ਸਾਡੇ ਕੋਲ ਜ਼ਰੂਰ ਵਿਜ਼ਿਟ ਕਰੋ, ਬੜੀ ਮਿਹਰਬਾਨੀ ਹੋਊਗੀ ਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਆਪਣੀ 5 ਸਾਲ ਦੀ ਬੱਚੀ ਦੇ ਸੁਪਨੇ ਸਜਾ ਰਹੇ ਨੇ ਮੀਆਂ ਬੀਵੀ, ਤਾਂ ਪਤੀ ਪਤਨੀ ਜਿਹੜੇ ਨੇ ਮਿਹਨਤ ਨੂੰ ਤਰਜੀਹ ਦੇ ਰਹੇ ਨੇ। ਸਟਾਰਟਅਪ ਲਾਇਆ ਤੇ ਸਟਾਰਟਅਪ ਲਾਉਣ ਤੋਂ ਬਾਅਦ ਵੀ ਰੋਜੀ ਰੋਟੀ ਵਧੀਆ ਤਰ੍ਹਾਂ ਨਹੀਂ ਚੱਲੀ, ਤਾਂ ਅਪੀਲ ਲਾ ਰਹੇ ਨੇ ਪੰਜਾਬੀਆਂ ਨੂੰ ਕਿ ਪੰਜਾਬੀਓ ਤੁਹਾਡੇ ਸਾਥ ਦੀ ਲੋੜ ਹੈ। 10, 20, 30 ਰੁਪਏ ਦੇ ਸਮਾਨ ਨਾਲ ਇਹਨਾਂ ਦਾ ਪਰਿਵਾਰ ਚੱਲਣਾ, ਤਾਂ ਉਸ ਪਰਿਵਾਰ ਨਾਲ ਇਹਨਾਂ ਦੀਆਂ ਦੁਆਵਾਂ ਤੇ ਅਸੀਸਾਂ ਵੀ ਤੁਹਾਨੂੰ ਮਿਲਣੀਆਂ ਨੇ। ਤਾਂ ਵੀਰ ਨੇ ਐਡਰੈਸ ਦੱਸਤਾ, ਤੁਸੀਂ ਇਸੇ ਜ਼ਰੂਰ ਪਹੁੰਚੋ, ਇਹਨਾਂ ਦਾ ਸਾਥ ਦਿਓ, ਵੱਧ ਤੋਂ ਵੱਧ ਜਿੰਨਾ ਵੀ ਸਾਥ ਦਿੱਤਾ ਜਾਂਦਾ ਇਹਨਾਂ ਦਾ ਸਾਥ ਦਿਓ। ਇਹ ਦੂਜਿਆਂ ਸਾਹਮਣੇ ਹੱਥ ਨਹੀਂ ਫੈਲਾ ਰਹੇ, ਪੈਸਿਆਂ ਦੀ ਡਿਮਾਂਡ ਨਹੀਂ ਕਰ ਰਹੇ, ਸਿਰਫ ਆਉਂਦੇ ਨੇ ਸਾਡੇ ਇਸ ਸੈਟਅਪ ਤੇ ਆਓ, ਸਾਡੀ ਰੇਹੜੀ ਤੇ ਆਓ, ਥੋੜ੍ਹਾ ਬਹੁਤ ਸਮਾਨ ਲਓ, ਜਿਨ੍ਹਾਂ ਨਾਲ ਇਹਨਾਂ ਦਾ ਹੌਸਲਾ ਵਧੇਗਾ। ਤਾਂ ਉਮੀਦ ਹੈ ਜਿਵੇਂ ਤੁਸੀਂ ਪਹਿਲਾਂ ਪਿਆਰ ਦਿੱਤਾ ਪੰਜਾਬੀਆਂ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ ਅਤੇ ਇਸ ਪਰਿਵਾਰ ਦੀ ਵੀ ਸੁਣਵਾਈ ਹੋਏਗੀ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।